ਅਕਾਲ ਜੀ ਸਾਰਿਆਂ ਨੂੰ ਜੀ। ਲੱਗੀ ਹੈ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਹੈ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ, ਸਾਨੂੰ ਇੰਨੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜੀ ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਚੈੱਕ ਕਰੋ ਜੀ ਅੱਜ ਦਾ ਵਿਊ, ਬੱਦਲਵਾਈ ਹੋਈ ਹੈ ਜੀ, ਮੀਂਹ ਦਾ ਮੌਸਮ ਵੀ ਬਣਿਆ ਪਿਆ ਹੈ ਜੀ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ। ਤੇ ਜੀ ਇਹ ਹੈਗਾ ਜੀ ਅੱਜ ਦਾ ਵਿਊ। ਤੇ ਮੰਮੀ ਗਏ ਜੀ ਡੰਗਰ ਬੱਕਰੇ ਛੱਡ ਕੇ ਜੀ ਉਹਨਾਂ ਨੂੰ ਚੁਗਾਉਣ। ਤੇ ਅੱਜ ਜੀ ਅਸੀਂ ਦੇਖੀਏ ਜੀ ਡਿੰਪਲ ਕਿਆ ਕਰਦੀ ਹੈ ਜੀ ਘਰ ਜਾ ਕੇ। ਤੇ ਚੱਲੀਏ ਜੀ ਫਿਰ ਹੁਣ ਅਸੀਂ ਵੀ ਡਿੰਪਲ ਕੋਲ ਨੂੰ ਜੀ, ਅਸੀਂ ਆਏ ਸੀਗੇ ਘਰ ਨੂੰ। ਤੇ ਮਿਲਦੇ ਆ ਜੀ ਤੁਹਾਨੂੰ ਡਿੰਪਲ ਕੋਲ ਜਾ ਕੇ ਜੀ। ਲਓ ਜੀ, ਮੰਮੀ ਵੀ ਆ ਗਈ ਗਾਂ ਲੈ ਕੇ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਚੱਲੇ ਜੀ ਹੁਣ ਗਾਂ ਚਗਾਉਣ। ਸਾਰਾ ਕੰਮ ਨਿਬੜ ਗਿਆ, ਹੁਣ ਗਾਂ ਚਗਾ ਲਈਏ। ਹੁਣ ਇੱਕ ਵਜੇ ਆਉਂਗੇ ਜੀ ਗਾਂ ਗੂਏ ਚਗਾ ਕੇ ਬਸ। ਫਿਰ ਮੀਂਹ ਆ ਜਾਂਦਾ ਇੱਕ ਦੋ ਵਜੇ ਤੇ ਬਾਅਦ ਤਾਂ ਜੀ ਫਿਰ ਅੰਦਰ ਹੀ ਬੈਠਣਾ ਪੈਂਦਾ ਸਾਨੂੰ। ਹੁਣ ਗਾਂ ਚਗਾ ਲਈਏ ਰੱਸਾ ਦੇਖੋ।
ਐ ਤਾਂ ਕੱਖ ਕੁੱਖ ਵੀ ਵੱਢ ਲੈਂਦੇ ਅਸੀਂ ਜੀ, ਪਰ ਫਿਰ ਚੁਗਣੇ ਚੁਗਣੇ ਪਰ ਲੱਗੀ ਵੀ ਆ ਜੀ ਇਹਨੂੰ ਚੁਗ।
ਜਾਂ ਕੱਖ ਬਹੁਤ ਆ, ਇਹਨੂੰ ਆਦਤ ਆ ਜੀ ਚੁਗਣੇ ਦੀ, ਜਦ ਤੱਕ ਚੁਗਦੀ ਨਹੀਂ ਫਿਰ।
ਹਾਂ, ਕੱਖ ਘੱਟ ਖਾਂਦੇ ਜਿਹੜੇ ਵੱਢ ਕੇ ਲੈ ਕੇ ਆਉਂਦੇ, ਜਿਹੜਾ ਅਸੀਂ ਚੁਗਣੇ ਨੂੰ ਛੱਡਦੇ ਉਹ ਚ ਜ਼ਿਆਦਾ ਰੱਜਦੀ ਜੀ ਆ। ਹੂੰ। ਤੇ ਚਲੋ ਜੀ, ਮੰਮੀ ਤਾਂ ਚਲੇ ਗਈ ਜੀ ਗਾਂ ਨੂੰ ਲੈ ਕੇ, ਮੰਮੀ ਗਈ ਗਾਂ ਨੂੰ ਚੁਗਾਣ ਜੀ। ਤੇ ਮੰਮੀ ਆਊਗੀ ਜੀ ਗਾਂ ਨੂੰ ਲੈ ਕੇ ਹੁਣ। ਤੇ ਸਿੰਮੂ ਵੀ ਲੱਗੀ ਰੋਣ, ਕਹਿੰਦੀ ਸਿੰਮੂ ਕਹਿੰਦੀ ਮੈਂ ਨਾਨੀ ਨਾਲ ਜਾਣਾ ਜੀ।
ਤੂੰ ਚੱਲੀ ਵਾ ਉਹ ਆ ਦੇਖ ਉੱਪਰ ਬੱਕਰੇ ਨਾਲ ਜਾਣਾ।
ਨਾਨੀ ਗਾਂ ਲੈ ਕੇ ਚੱਲੀ ਪੁੱਤ, ਆ ਜਾ, ਆਪਾਂ ਬੱਕਰੇ ਲੈ ਕੇ ਆਉਂਗੇ, ਬੱਕਰੀਆਂ।
ਉਹ ਦੇਖੋ ਬੱਕਰੇ ਉੱਪਰ ਆ, ਉਹ ਦੇਖੋ ਬੱਕਰੇ।
ਚਲੋ ਆਪਾਂ ਬੱਕਰੀਆਂ ਲੈ ਕੇ ਆਉਂਗੇ। ਹਾਂ ਚੱਲ। ਚਲੋ ਜੀ, ਮੰਮੀ ਗਈ ਜੀ ਗਾਂ ਲੈ ਕੇ ਤੇ ਸਿੰਮੂ ਕਹਿੰਦੀ ਮੈਂ ਵੀ ਜਾਣਾ ਨਾਨੀ ਨਾਲ। ਤੇ ਚਲੋ ਜੀ ਹੁਣ ਅਸੀਂ ਚੱਲੀਏ। ਹਾਂ, ਅਸੀਂ ਬੱਕਰੀਆਂ ਕੋਲ ਨੂੰ ਚੱਲੂਗੇ, ਠੀਕ ਹੈ। ਚਲੋ ਜੀ ਠੀਕ ਹੈ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਿੰਮੂ ਨੂੰ ਲੈ ਕੇ ਜਾਈਏ ਜੀ ਹੁਣ ਬੱਕਰੀਆਂ ਕੋਲ ਨੂੰ। ਤੇ ਉਹ ਦੇਖੋ ਜੀ ਉੱਪਰ ਜਾ ਕੇ ਸਾਹਮਣੇ ਸਾਡੀਆਂ ਬੱਕਰੀਆਂ ਚੁਗਦੀਆਂ ਜੀ, ਉਹ ਲੱਗੀਆਂ ਵੀ ਆ ਜੀ ਚੁਗਣ ਬੱਕਰੀਆਂ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਡਿੰਪਲ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਉੱਧਰ ਹੋ ਰਿਹਾ ਜੀ ਮੀਂਹ ਦਾ ਮੌਸਮ। ਦੀਦੀ ਤੇ ਮੰਮੀ ਮੈਂ ਭੇਜੇ ਸੀਗੇ, ਤੁਸੀਂ ਡੰਗਰਾਂ ਦਾ ਕਰ ਲਓ। ਮੈਂ ਪਿੱਛੇ ਤੇ ਫਿਰ ਸਫਾਈਆਂ ਕਰੀਆ, ਭਾਂਡੇ ਭੁੰਡੇ ਧੋ ਲਏ ਜੀ ਤੇ ਆਟਾ ਗੁੰਨ ਕੇ ਰੋਟੀ ਬਣਾਤੀ ਜੀ। ਥੋੜੇ ਜਿਹੇ ਚੌਲ ਬਣਾ ਲਏ ਜੀ। ਅੱਜ ਲੱਗੇ ਸੀ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਣ, ਬਸ ਹੁਣ ਜੀ ਲੱਗੀ ਸਬਜ਼ੀ ਦਾ ਤੜਕਾ ਲਾਉਣ।
ਤੇ ਆਹ ਦੇਖੋ ਜੀ, ਇਹ ਲੱਗੀ ਮਸਾਲਾ ਕੁੱਟਣ ਜੀ।
ਹਾਂਜੀ।
ਹਾਂ, ਤੇ ਮੇਰੇ ਆਂਦਿਆਂ ਨੂੰ ਜੀ ਡਿੰਪਲ ਨੇ ਸਾਰਾ ਕੰਮ ਨਿਬੇੜ ਲਿਆ ਜੀ। ਮੈਂ ਮੰਮੀ ਦੇ ਬੱਕਰੇ ਜੇ ਬੱਕਰੀਆਂ ਜੇ ਭੱਜ ਗਏ ਸੀਗੇ ਤੇ ਮੈਂ ਮੰਮੀ ਨਾਲ ਭੱਜ ਗਈ ਸੀਗੀ ਬੱਕਰੀਆਂ ਜਿਹੀਆਂ ਬਣਾਉਣ।
ਹਾਂਜੀ, ਮੈਂ ਜਦ ਨੂੰ ਇੱਧਰਲਾ ਕੰਮ ਨਿਬੇੜਤਾ।
ਹੂੰ ਤੇ ਲੋ ਜੀ, ਡਿੰਪਲ ਲੱਗੀ ਹੈ ਜੀ ਮਸਾਲਾ ਕੁੱਟਣ। ਹੁਣ ਮਸਾਲੇ ਦੀ ਤਿਆਰੀ ਹੁੰਦੀ ਹੈ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਓਗੇ। ਅੱਜ ਲੱਗੇ ਜੀ ਅਸੀਂ ਚਿੱਟੇ ਛੋਲੇ ਬਣਾਉਣ, ਤੁਹਾਨੂੰ ਚਿੱਟੇ ਛੋਲਿਆਂ ਦੀ ਰੈਸਪੀ ਦਿਖਾਉਂਗੇ ਜੀ ਕਿਵੇਂ ਕਿਵੇਂ ਜੀ ਅਸੀਂ ਬਣਾਉਂਦੇ ਆ। ਤੇ ਪਹਿਲਾਂ ਤਾਂ ਜੀ ਲੱਗੇ ਅਸੀਂ ਕੁੰਡੀ 'ਚ ਮਸਾਲਾ ਕੁੱਟਣ ਤਿਆਰ ਕਰਨ ਲੱਗੀ ਜੀ। ਇਹ 'ਚ ਪਾਇਆ ਲਸਣ, ਪਿਆਜ਼, ਹਲਦੀ, ਨਮਕ, ਮਿਰਚ, ਮਸਾਲਾ, ਹੈ ਨਾ?
ਹਾਂਜੀ।
ਤੇ ਆਹ ਸਮਾਨ ਪਾਇਆ ਜੀ ਇਹਦੇ 'ਚ। ਤੇ ਹੁਣ ਜਦੋਂ ਤੜਕਾ ਲਾਉਂਗੇ ਤਾਂ ਤੁਹਾਨੂੰ ਫੇਰ ਮਿਲਦੇ ਆ ਜੀ। ਉੱਧਰ ਸਾਡੇ ਛੋਲੇ ਲੱਗੇ ਆ ਜੀ ਰਿੱਝਣ ਤੇ ਅੰਦਰ ਜੀ ਡਿੰਪਲ ਨੇ ਬਣਾਤੇ ਆ ਜੀ ਫੁਲਕੀ, ਰੋਟੀ ਬਣਾ ਲਈ ਜੀ। ਆ ਜਾਓ ਆਪਾਂ ਦੇਖੀਏ ਡਿੰਪਲ ਨੇ ਕਿਆ ਕਿਆ ਕਰਿਆ ਜੀ। ਤੇ ਆਹ ਦੇਖੋ, ਮੈਨੂੰ ਲੱਗਦਾ ਡਿੰਪਲ ਨੇ ਹੂੰ ਰੋਟੀ ਬਣਾਤੀ ਕੀ ਬਣਾ ਲਈ ਜੀ। ਤੇ ਆਹ ਦੇਖੋ ਜੀ, ਫਿੱਕੇ ਚੌਲ ਵੀ ਬਣਾ ਲਏ ਜੀ ਛੋਲਿਆਂ ਦੀ ਸਬਜ਼ੀ ਨਾਲ। ਮੇਰੇ ਆਂਦਿਆਂ ਨੂੰ ਜੀ ਸਾਰਾ ਕੰਮ ਨਿਬੇੜ ਲਿਆ, ਬੜੀ ਫਾਸਟ ਹੈ ਜੀ ਆ। ਤੇ ਚਲੋ ਜੀ, ਹੁਣ ਸੋ ਸਬਜ਼ੀ ਨੂੰ ਤੜਕਾ ਲਾਉਂਗੇ ਜੀ, ਤੁਹਾਨੂੰ ਫੇਰ ਮਿਲਦੇ ਆ ਜੀ। ਤੇ ਆਹ ਦੇਖੋ ਜੀ, ਉੱਪਰ ਨੂੰ ਕਿੰਨਾ ਬੱਦਲ ਆਇਆ ਪਿਆ ਹੈ, ਮੀਂਹ ਦਾ ਮੌਸਮ ਬਣਿਆ ਪਿਆ ਜੀ। ਤੇ ਮੰਮੀ ਕਹਿੰਦੇ ਮੈਂ ਆ ਗਈ, ਡੰਗਰ ਬੱਕਰੇ ਬੰਨਿਆ ਵਾ, ਮੀਂਹ ਆ ਜਾਊਗਾ ਫਿਰ ਬੱਕਰੇ ਭਿੱਜ ਜਾਂਦੇ ਜੀ, ਫਿਰ ਬਿਮਾਰ ਹੋ ਜਾਂਦੇ ਜੀ ਉਹ। ਤੇ ਮਿਲਦੇ ਜਦੋਂ ਤੁਹਾਨੂੰ ਤੜਕਾ ਲਾਉਂਗੇ ਜੀ। ਸਾਡੇ ਉੱਧਰ ਛੋਲੇ ਉਬਲ ਗਏ ਜੀ, ਤੇਲ ਗਰਮ ਧਰਤਾ ਤੇ ਉੱਧਰ ਡਿੰਪਲ ਨੇ ਮਸਾਲਾ ਵੀ ਕੁੱਟ ਲਿਆ ਜੀ। ਮਸਾਲਾ ਕੁੱਟ ਕੇ ਤਿਆਰ ਹੋ ਗਿਆ ਜੀ। ਤੇ ਆਹ ਮਿਲੋ ਜੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰੇ ਨੂੰ, ਅੱਜ ਸਬਜ਼ੀ ਬਣ ਲੱਗੇ।
ਤੇ ਲਓ ਜੀ, ਤੇਲ ਗਰਮ ਹੋ ਗਿਆ ਸੀਗਾ, ਡਿੰਪਲ ਨੇ ਪਾਤਾ ਜੀ ਮਸਾਲਾ ਜਿਹੜਾ ਕੁੱਟਿਆ ਸੀਗਾ। ਤੇ ਜੀਰਾ ਜੀ ਅਸੀਂ ਮਸਾਲੇ 'ਚ ਕੁੱਟ ਕੇ ਹੀ ਪਾਉਂਦੇ ਜੀ, ਐਵੇਂ ਤੇਲ 'ਚ ਨਹੀਂ ਗੇਰਦੇ ਹੈਗੇ ਜੀ। ਤੇ ਸਾਰਾ ਸਮਾਨ ਕੁੰਡੀ ਵਿੱਚ ਕੁੱਟ ਲੈਂਦੇ ਜੀ।
ਕੋਈ ਸਾਬਤ ਪਾਉਂਦੇ?
ਹਾਂ, ਅਸੀਂ ਪਹਿਲਾਂ
ਅਸੀਂ ਸਾਬਤ ਨਹੀਂ ਪਾਉਂਦੇ, ਅਸੀਂ ਕੁੱਟ ਕੇ ਵਿੱਚ ਹੀ ਕੁੱਟ ਲੈਂਦੇ ਸਭ ਕੁਛ ਹੀ।
ਹਾਂਜੀ। ਤੇ ਲਓ ਜੀ, ਫਿਰ ਮਸਾਲਾ ਡਿੰਪਲ ਨੇ ਪਾਤਾ ਜੀ ਤੇਲ ਵਿੱਚ ਤੇ ਇਹਨੂੰ ਹੁਣ ਥੋੜ੍ਹੀ ਕੁ ਦੇਰ ਰਾੜਾ ਲਵਾਉਂਗੇ, ਯਾਨੀ ਪੰਜ ਦਸ ਮਿੰਟ ਰਾੜ ਕੇ ਫੇਰ ਪਾਉਂਗੇ ਜੀ ਇਹ 'ਚ ਛੋਲੇ।
ਉਤਾਰ ਹੋ ਜੂਗਾ।
ਹੂੰ
ਹਾਂ, ਲੱਗ ਫੋਟੋ ਦੇਖੀ ਤਿਆਰ ਹੋ ਜੂਗਾ।
ਹਾਂ, ਹੁਣ ਨਹਾ ਧੋ ਕੇ ਤਿਆਰ ਹੋ ਜਾਊਗਾ ਸ਼ਿਮੂ ਸਾਡਾ।
ਤੇ ਫਿਰ ਗਿੱਜੀ ਉੱਪਰ ਲੈ ਕੇ ਸਲੇਟ ਖਤਮ ਹੋ ਗਈ, ਸਲੇਟ ਖਤਮ ਹੋ ਗਈ।
ਠੀਕ ਹੈ।
ਫਿਰ ਵੀ ਕੱਲ।
ਠੀਕ ਹੈ।
ਤੇ ਆ ਲਓ ਜੀ, ਡਿੰਪਲ ਨੇ ਕੁੰਡਾ ਧੋ ਕੇ ਜੀ ਇਹ ਮਸਾਲੇ 'ਚ ਥੋੜ੍ਹਾ ਜਿਹਾ ਪਾਣੀ ਪਾਉਂਦੇ ਜੀ, ਰਿੱਝ ਜਾਂਦਾ ਜੀ ਵਧੀਆ। ਅੱਛੀ ਕੱਦੂ ਬਹੁਤ ਖਾਵੇ, ਅੱਛੀ ਮੂੰਹ ਜਿਹਾ ਕੱਦੂ ਬਹੁਤ ਖਰਾਬ ਹੈ ਜੀ, ਬਹੁਤ।
ਜੇ ਨਾਨੀ ਨੂੰ ਆਵਾਜ਼ ਮਾਰ ਲੈ, ਨਾਨੀ ਕਿ ਰੋਟੀ ਖਾ ਲੈ।
ਹਾਂ, ਕਹਿੰਦਾ ਨਹੀਂ ਰੋਟੀ ਬਣ ਗਈ ਕਿ ਰੋਟੀ ਖਾਣਾ ਜਾਊਗਾ।
ਨਾਨੀ।
ਬਾਹਰ ਜਾ ਕੇ ਮਾਰ ਕਿ ਨਾਨੀ ਰੋਟੀ ਬਣ ਗਈ।
ਨਾਨੀ ਬਾਤੀ ਬਾਤੀ ਆਤੇ ਖਾਈਏ। ਹਮ ਤੇ ਕੁੱਟ ਗਿਆ।
ਕੋਈ ਨਾ। ਤੇ ਲਓ ਜੀ, ਮਸਾਲਾ ਵੀ ਸਾਡਾ ਤਿਆਰ ਹੋ ਚੱਲਿਆ ਜੀ।
ਹੁਣ ਥੋੜੀ ਦੇਰ ਰਜਾਉਂਗੇ ਜੀ।
ਉਹਨਾਂ ਨੂੰ ਲਗਾਉਂਗੇ ਜੀ, ਪੰਜ ਦਸ ਮਿੰਟ ਸੇਕ ਲਵਾਉਂਗੇ। ਤੁਹਾਨੂੰ ਮਿਲਦੇ ਆ ਜੀ ਫੇਰ ਦੁਬਾਰਾ ਤੋਂ, ਜਦੋਂ ਉਹਦੇ 'ਚ ਸਬਜ਼ੀ ਪਾਉਂਗੇ ਜੀ ਛੋਲਿਆਂ ਦੀ। ਉਹ ਜੀ ਜੇ ਸਾਡਾ ਮਸਾਲਾ ਤਿਆਰ ਹੋ ਜਾਊਗਾ ਜੀ। ਤੇ ਆਹ ਦੇਖੋ ਜੀ, ਡਿੰਪਲ ਨੇ ਸਾਰੀ ਸਾਫ ਸਫਾਈਆਂ ਵੀ ਐਨ ਕਰਤੀ ਆ, ਟਿਚ ਟੌਪ ਕਰਤਾ ਸਾਫ ਸਫਾਈਆਂ ਕਰਕੇ ਤੇ ਜੀ ਸਾਰਾ ਕੰਮ ਨਿਬੇੜਤਾ ਜੀ ਸਾਡੇ ਆਉਂਦਿਆਂ ਨੂੰ ਜੀ। ਤੇ ਮੈਂ ਮੰਮੀ ਨਾਲ ਚਲੇ ਗਈ ਸੀਗੀ ਡੰਗਰ ਬੱਕਰੇ ਜੇ ਉਹ ਕਰਨ ਚਾਰਨ ਜੀ। ਤੇ ਮੰਮੀ ਕਹਿੰਦੀ ਮੇਰੀ ਲੱਤਾਂ ਲੱਤ ਦੁਖਦੀ ਆ ਅੱਜ, ਮੇਰੇ ਤੁਰ ਨਹੀਂ ਹੁੰਦਾ, ਤੇ ਵੀ ਮੇਰੇ ਨਾਲ ਚੱਲ ਭਾਵੇਂ ਤੇ ਭੱਜ ਨਹੀਂ ਆਉਣਾ ਵੀ ਡੰਗਰ ਬੱਕਰੇ ਭੱਜ ਗਏ। ਤੇ ਫਿਰ ਮੈਂ ਗਈ ਸੀਗੀ। ਤੇ ਇੱਧਰ ਦੇਖੋ ਸਾਡੀ ਸਿੰਮੂ ਲੱਗੀ ਹੈ ਜੀ ਬੱਕਰੀਆਂ ਦੇ ਨਾਲ।
ਉਹ ਨਾਨੀ ਉਹ ਚੱਲਦੀ ਸੀ।
ਤੇ ਮੰਮੀ ਕਹਿੰਦੀ ਮੇਰੀ ਬੱਕਰੀਆਂ ਫੇਰ ਭੱਜ ਗਿਆ, ਦੇਖਦੀ ਆ ਮੈਂ। ਤੇ ਚਲੋ ਜੀ, ਹੁਣ ਮੈਂ ਮੰਮੀ ਦੀ ਬੱਕਰੀਆਂ ਫੇਰ ਭੱਜ ਗਿਆ ਜੀ। ਮੈਂ ਬੱਕਰੀਆਂ ਦੇਖਿਆ ਵਾ ਜੀ ਤੇ ਪਤਾ ਨਹੀਂ ਕਿੱਥੇ ਚਲੇ ਗਿਆ ਜੀ। ਮਿਲਦੇ ਆ ਜੀ ਤੁਹਾਨੂੰ ਫੇਰ। ਆ ਲਓ ਜੀ, ਉੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਤੇ ਇੱਧਰ ਸਾਡੇ ਛੋਲੇ ਵੀ ਉਬਲ ਗਏ ਜੀ। ਤੇ ਹੁਣ ਲਾਉਂਗੇ ਜੀ ਛੋਲਿਆਂ ਨੂੰ ਤੜਕਾ।
ਥੋੜਾ ਜਿਹਾ ਪਾਣੀ ਪਾ ਦਈਏ ਵਿੱਚ ਛੋਲੇ, ਕਿਉਂਕਿ ਅਸੀਂ ਥੋੜੀ ਦੇਰ ਹਜੇ ਛੋਲੇ ਕੁੱਟਦੇ ਨਾ, ਜੇ ਕੁੱਟ ਕੇ ਪਾਉਂਗੇ ਫਿਰ ਤਰੀ ਗਾੜੀ ਹੋ ਜਾਂਦੀ ਹੈ।
ਦੱਸੋ ਕਿਹੜੀ ਪਰ
ਪਾਉਂਗੇ ਸਾਬਤ, ਅੱਧੇ ਪਾਉਂਗੇ ਕੁੱਟ ਕੇ, ਤਰੀ ਐਨ ਗਾੜੀ ਹੋ ਜਾਂਦੀ।
ਤੇ ਲਓ ਜੀ, ਹੁਣ ਲੱਗੀ ਜੀ ਡਿੰਪਲ ਛੋਲੇ ਛੋਲੇ ਅੱਧੇ ਛੋਲਿਆਂ ਨੇ ਕੁੱਟ ਕੇ ਪਾਣੇ ਜੀ, ਅੱਧੇ ਸਾਬਤ ਪਾਉਂਗੇ। ਇਹਦੇ ਨਾਲ ਤਰੀ ਗਾੜੀ ਹੋ ਜਾਂਦੀ। ਆ ਲਓ, ਮੰਮੀ ਵੀ ਆ ਗਈ ਜੀ ਉੱਧਰ ਡੰਡੇ ਚੱਕ ਕੇ, ਐਡੇ ਐਡੇ ਡੰਡੇ ਚੱਕ ਕੇ ਲਿਆਈ ਮੰਮੀ।
ਮੰਮੀ ਤਾਂ ਲਿਆਈ ਵੀ ਰੋਟੀ ਮਾਰਨੇ ਤੁਹਾਡੇ ਵੀ, ਕੋਈ ਰੋਟੀ ਸਬਜ਼ੀ ਬਣਾਈ ਕਿ ਨਹੀਂ ਬਣਾਈ?
ਲੱਕੜਾਂ ਇਹ ਬਾਲਣੇ ਨੂੰ ਰੱਖਣੀਆਂ ਪੈਂਦੀਆਂ, ਸੁੱਕ ਜਵੇ ਫਿਰ ਅੱਗ ਨਹੀਂ ਵੜਦੀ। ਪਾਣੀ ਪੀ ਜੀ ਖਰਾਬ ਜੀ, ਉਹ ਹੱਥ ਕਈ ਸਮਾਨ ਪਾਇਆ ਜੀ। ਬਾਹਰ ਘੱਟ ਤਾਂ ਚਲੀ ਗਈ, ਮੈਂ ਕਿਹਾ ਰੋਟੀ ਖਾ ਕੇ ਜਾਊਂਗਾ, ਫੇਰ ਇੱਥੇ ਜਾਣਾ ਨਹੀਂ ਹੋਣਾ ਫਿਰ। ਫਿਰ ਦੂਸਰਾ ਲੈ ਗੋਹਾ।
ਬੋਤਲ ਕੱਢੀ ਮੰਮੀ ਪਾਣੀ ਦੀ ਲੈਣੀ?
ਹਾਂ,
ਪਾਣੀ ਵਾਲੀ ਬੋਤਲ ਕੱਢੀ ਵੀ ਉਰਿਆ ਦੇ।
ਜਦੋਂ ਗੋਹਾ ਚੱਕਣਾ ਸੀ ਫਿਰ ਦੂਸਰਾ ਲੈ। ਇੱਕ ਕਰ ਇੱਕ ਕਰੇ ਮੈਂ ਮੈਂ ਦੂਜੇ ਦਿਖੇ ਨਾ, ਦੂਸਰੇ ਦਿਖੇ ਸਾਰੇ।
ਹਾਂ, ਤੇ ਛੇਲੂ ਉੱਪਰ ਚੁੱਕਦੇ, ਮੈਂ ਦੇਖ ਲਏ ਸਾਰੇ ਐ, ਮੈਂ ਦੇਖ ਲਏ, ਤਾਂ ਹੀ ਤਾਂ ਮੈਂ ਤੈਨੂੰ ਆਵਾਜ਼ਾਂ ਮਾਰੀ, ਮੈਂ ਕਿ ਛੇਲੂ ਮੈਂ ਆ ਗਏ ਉਰੇ।
ਅੱਛਾ, ਹਾਏ ਹਾਏ, ਆ ਸਿੰਮੂ ਦਾ ਬਾਲ ਆ, ਆਹਾ ਆ ਸਿੰਮੂ ਦਾ ਬਾਲ ਆ ਵਿੱਚ ਸਾਹਮਣੇ ਤੇਰੀ ਕੁੰਡੀ ਆ।
ਇਹ ਲਓ ਜੀ, ਸਾਡੇ ਕਾਬਲੀ ਚਣੇ ਬਣ ਕੇ ਹੋ ਗਏ ਜੀ ਤਿਆਰ। ਤੇ ਉੱਧਰ ਡਿੰਪਲ ਨੇ ਕੁੱਟਿਆ ਜੀ ਤਰੀ ਗਾੜੀ ਕਰਨ ਵਾਸਤੇ ਜੀ ਅੱਧੇ, ਇਹਨਾਂ ਨੂੰ ਕੁੱਟ ਕੇ ਪਾਇਆ ਜੀ, ਤੇ ਇਹਦੇ ਨਾਲ ਤਰੀ ਗਾੜੀ ਹੋ ਜਾਂਦੀ ਜੀ। ਤੇ ਆ ਜਾਓ ਜੀ ਸਾਡੀ YouTube family ਵੀ। ਅੱਜ ਅਸੀਂ ਕਾਬਲੀ ਚਨੇ ਬਣਾਏ, ਚਾਵਲ ਬਣਾਏ ਤੇ ਰੋਟੀ ਬਣਾਈ। ਆ ਜਾਓ ਜਿਹਨੇ ਜਿਹਨੇ ਖਾਣੇ ਜੀ ਸਾਡੇ ਕੋਲ। ਤੇ ਇੱਧਰ ਸਾਡੀ ਡਿੰਪਲ, ਆ ਦੇਖੋ ਸਾਡੀ ਸਿੰਮੂ ਲੱਗੀ ਹੈ ਜੀ ਜਮੈਟਰੀਆਂ ਚੱਕ ਕੇ ਘੁੰਮਣ,
ਆਲੋ ਹੋ ਗਈ ਜੀ ਤਰੀ ਸਾਰੀ ਗਾੜੀ।
ਬੱਕਰੀਆਂ ਲੱਗੀ ਬੁਲਾਣ ਜਮੈਟਰੀਆਂ ਨਾਲ ਜੀ। ਤੇ ਆਹ ਦੇਖੋ ਸਾਡੇ ਛੋਲੇ ਬਣ ਕੇ ਹੋ ਗਏ ਜੀ ਤਿਆਰ। ਤੇ ਹੁਣ ਇਹਨਾਂ ਨੂੰ ਥੋੜ੍ਹੀ ਦੇਰ ਰਿਝਾਉਂਗੇ, ਤੇ ਰਿਝਾਉਣ ਤੋਂ ਬਾਅਦ, ਵਾਈ ਦਵਾਉਣ ਤੋਂ ਬਾਅਦ ਸਾਡੀ ਸਬਜ਼ੀ ਹੋ ਗਈ ਬਣ ਕੇ ਤਿਆਰ।
ਨਾ ਚੂੜੀਆਂ ਲਵਾਤੀ ਮੈਂ ਚੈੱਕ ਕਰਤਾ।
ਤੇ ਮੰਮੀ ਨੂੰ ਪੁੱਛੂਗੇ ਜੀ ਵੀ ਸਬਜ਼ੀ ਕਿਵੇਂ ਦੀ ਬਣੀ ਜੀ, ਤੇ ਮੰਮੀ ਖਾ ਕੇ ਦੱਸੂਗੇ।
ਠੀਕ ਹੈ, ਫੇਰ ਢੱਕ ਦੇ ਮਾੜਾ ਜਿਹਾ ਪਾਣੀ ਪੀ।
ਧਨੀਆ ਜੀ ਖਤਮ ਹੋ ਗਿਆ ਸੀਗਾ, ਥੋੜਾ ਜਿਹਾ ਸੀਗਾ, ਪਾ
ਤੇ ਉਧਰ ਮੰਮੀ ਵੀ ਆ ਗਈ ਜੀ ਰੋਟੀ ਖਾਣ।
ਅੱਛਾ ਭਾਈ, ਆਈ ਬੈਠੇ ਨਾਨੀ ਦੋ ਚੁੰਨੀ ਸਾਡੀ।
ਲਓ ਜੀ, ਤੇ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ। ਡਿੰਪਲ ਨੇ ਐਨ ਧਨੀਆ ਧੁਨੀਆ ਪਾ ਕੇ ਜੀ ਸਬਜ਼ੀ ਬਣਾਤੀ, ਐਨ ਲਾਲੋ ਲਾਲ ਤਰੀ ਨੂੰ ਰੰਗ ਚੜਾਤਾ ਜੀ।
ਉੱਥੇ ਹੀ ਕਰ ਲਈ, ਉੱਥੇ ਹੀ ਚੱਲ ਜਾਈ ਜਿੱਥੇ ਤੇ ਡੈਡੀ ਉੱਥੇ ਦੇ ਭਰ ਕੇ ਪਾ ਲਿਆਈ।
ਤੇ ਦੇਖਣੇ ਨੂੰ ਇੰਨੀ ਟੇਸਟੀ ਲੱਗਦੀ ਆ ਸਬਜ਼ੀ, ਤਾਂ ਖਾਣੇ ਨੂੰ ਪਤਾ ਨਹੀਂ ਕਿੰਨੀ ਕੁ ਸਵਾਦ ਬਣਾਈ ਹੋਣੀ ਜੀ ਇਹਨੇ।
ਬ੍ਰੇਕਾਂ ਪਹਿਲਾਂ ਚੈੱਕ ਕਰਾ ਕੇ ਜਾਈ ਮਕੈਨਿਕ ਕੋਲ, ਮਾੜਾ ਜਿਹਾ ਹੱਥ ਮਰਾ ਜੀ।
ਹੈ ਬਈ ਡਿੰਪਲ? ਸਾਡੀ ਡਿੰਪਲ ਸਾਡੀ ਡਿੰਪਲ ਸ਼ੈਫ ਬਣ ਗਈ ਜੀ, ਸਬਜ਼ੀਆਂ ਰੋਟੀ ਸਬਜ਼ੀਆਂ ਸੁਬਜ਼ੀਆਂ ਵਧੀਆ ਬਣਾਉਣ ਲੱਗ ਗਈ ਜੀ।
ਦੇਖੂਗੇ ਜੀ ਖਾ ਕੇ। ਵਧੀਆ ਵਧੀਆ ਤਾਂ ਕੋਈ ਨਹੀਂ ਬਣਾਉਂਦੀ ਜੀ।
ਫੇਰ ਵੀ ਕਹਿਣਾ ਪਾ ਲਈ, ਮਾੜਾ ਜਿਹਾ ਹੱਥ ਮਰਾ ਲਈ ਵੀ।
ਨਾ, ਵਧੀਆ ਬਣਾਉਂਦੀ ਸਬਜ਼ੀ।
ਤੇ ਚਲੋ ਜੀ, ਉੱਧਰ
ਉਹ ਤਾਂ ਹੁਣ ਮੰਮੀ ਦੱਸੂਗੇ ਸਾਡੇ ਖਾ ਕੇ ਵੀ ਕਿਵੇਂ ਦੀ ਬਣੀ।
ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ, ਹੁਣ ਰਝਾਉਣ ਲੱਗੇ ਜੀ ਥੋੜ੍ਹੀ ਦੇਰ ਬਾਲੀਆਂ ਦਵਾਲੇ। ਤੇ ਉਧਰ ਮੰਮੀ ਨੂੰ ਆਇਆ ਵਾ ਜੀ ਮੇਰੇ ਭਰਾ ਦਾ ਫੋਨ ਬੜੇ ਦਾ ਜੀ, ਮੰਮੀ ਲੱਗੀ ਆ ਜੀ ਗੱਲ ਕਰਨ।
ਖਾ ਲਾ ਲੈ।
ਛੱਤੀ ਲੈ ਕੇ ਲੱਗੇ।
ਉੱਪਰ ਤੇ ਉੱਪਰ ਤੇ ਮੀਂਹ ਪੈਂਦਾ ਏ, ਮੰਮੀ ਐ ਨਹੀਂ ਵੀ ਅੰਦਰ ਜਾ ਕੇ ਗੱਲ ਕਰ ਲਵੇ, ਮੀਂਹ 'ਚ ਹੀ ਲੱਗੇ ਬੈਠ ਕੇ ਬਾਹਰ।
ਅੱਛਾ ਅੱਛਾ, ਫਿਰ ਤੂੰ ਕਹਿ ਦੀ ਕਰੂੰ ਮਟਰ ਲੈ ਗਿਆ ਮਾਸੀ ਕੋਲ,
ਮੀਂਹ ਮਾ ਭਿੱਜਣਾ ਮੰਮੀ ਕਹਿੰਦੀ ਮੈਂ, ਇਹ ਮੀਂਹ ਮਾ ਭਿੱਜਣਾ ਵੀ, ਉੱਪਰ ਤੇ ਛੱਤੀ ਵੀ ਲਈ, ਫਿਰ ਜੇ ਭਿੱਜਣਾ ਤਾਂ ਐਂ ਭਿੱਜ ਲਓ ਦੋਨੇ ਨਾਨੀ ਦੋਤੀ।
ਮਟਰ ਲੈ ਗਿਆ ਮਾਸੀ ਹੈ। ਕਿਉਂ ਬਈ?
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਮੰਮੀ ਨੂੰ ਪੁੱਛੂਗੇ ਜੀ
ਪੱਚੀ ਕੁਆਂਟਲ ਮਟਰ ਔਰ ਇੱਕ ਕਿਲੋ ਮਟਰ ਕਿਲੋ।
ਸਿੰਮੂ ਕਹਿ ਮੇਰੀ ਛਤਰੀ ਕੇ ਨੀਚੇ ਆ ਜਾ, ਕਿਉਂ ਭਿੱਜਦੀ ਕਮਲੀਏ ਖੜੀ ਖੜੀ।
ਰੋਟੀ ਖਾਓਗੇ, ਜਦ ਮੰਮੀ ਪੁੱਛੂਗੇ।
ਅੱਛਾ ਅੱਛਾ, ਕਰਾ ਮਾਸੀ ਨਾਲ ਗੱਲ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਮੰਮੀ ਰੋਟੀ ਖਾਓਗੇ ਜੀ। ਵੀ ਮਿਲੋ ਜੀ ਮੰਮੀ ਨਾਲ। ਤੇ ਮੰਮੀ ਲੱਗੇ ਜੀ ਹੁਣ ਰੋਟੀ ਖਾਣ, ਸਬਜ਼ੀ ਬਣਾਈ ਸੀਗੀ ਚਿੱਟੇ ਛੋਲਿਆਂ ਦੀ, ਤਾਂ ਮੰਮੀ ਹੁਣ ਖਾ ਕੇ ਦੱਸੂਗੇ ਵੀ ਸਬਜ਼ੀ ਕਿਵੇਂ ਦੀ ਬਣੀ ਹੈ ਜੀ।
ਓ ਬੱਕਰੀ।
ਇੱਕ ਨੰਬਰ।
ਠੀਕ ਬਣੀ, ਵਧੀਆ ਬਣੀ।
ਹੂੰ।
ਚਲੋ ਜੀ, ਮੰਮੀ ਨੂੰ ਤਾਂ ਸਬਜ਼ੀ ਪਸੰਦ ਆਈ ਜੀ।
ਵੱਟ ਕੱਢੇ ਪਏ ਡਿੰਪਲ ਨੇ।
ਧਨੀਆ ਧੁਨੀਆ ਪਾ ਕੇ ਐਨ ਜਦ ਚੁੱਲ੍ਹੇ ਪਰ ਧਰੀ ਵੀ ਤੇ ਮੈਂ ਜਦੀ ਦੇਖ ਰਹੀ ਸੀ, ਮੈਂ ਕਿਹਾ ਸਬਜ਼ੀ ਅੱਜ ਖੁਸ਼ਬੂ ਬਹੁਤ ਵਧੀਆ ਆਉਂਦੀ ਸਬਜ਼ੀ ਦੀ।
ਮੈਂ ਆਪੇ ਖਾ ਦੂੰ।
ਆਹ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਜੋ ਤਿਆਰ ਹੋਈ ਹੈ। ਮੰਮੀ ਲੱਗੀ ਜੀ ਰੋਟੀ ਖਾਣ ਤੇ ਸਿੰਮੂ ਵੀ ਲੱਗੀ ਹੈ ਜੀ ਮੰਮੀ ਨਾਲ ਰੋਟੀ ਖਾਣ।
ਮੈਂ ਪੱਕੀ ਨੂੰ ਮੈਂ ਮੈਂ ਪੱਕੀ ਕੋ ਮੈਂ ਮੈਂ ਕਰਦਾ।
ਕਹਿੰਦੀ ਮੈਂ ਨਾਨੀ ਨਾਲ ਰੋਟੀ ਖਾਣੀ। ਹੂੰ ਅੱਜ ਕੱਲ੍ਹ ਇਹਨੇ ਡਿੰਪਲ ਦੀ ਡਿੰਪਲ ਦਾ ਡਿੰਪਲ ਡਿੰਪਲ ਰੋਟੀ ਖਾਣੀ ਛੱਡਤੀ, ਆਪਣੀ ਨਾਨੀ ਨਾਲ ਮਸ਼ਹੂਰ ਕਰਿਆ ਰੋਟੀ ਖਾਣੀ, ਨਾਨੀ ਨਾਲ ਰੋਟੀ ਖਾਂਦੀ। ਤੇ ਚਲੋ ਜੀ, ਤੇ ਹੁਣ ਅਸੀਂ ਵੀ ਰੋਟੀ ਖਾ ਲਈਏ ਜੀ। ਮਿਲਦੇ ਆ ਜੀ ਤੁਹਾਨੂੰ ਰੋਟੀ ਖਾਣੇ ਤੋਂ ਬਾਅਦ ਜੀ। ਤੇ ਉੱਧਰ ਲੱਗਿਆ ਜੀ ਨਾਨੀ ਦੋਤੀ ਰੋਟੀ ਖਾਣ।
ਹੂੰ, ਪਾਣੀ ਪੀ ਲੈ ਲੈ।
ਲਓ ਜੀ, ਮੰਮੀ ਲੱਗੇ ਜੀ ਧਾਰ ਕੱਢਣ ਤੇ ਅਸੀਂ ਕੰਮ ਕੁਮ ਨਿਬੇੜ ਕੇ ਆ ਗਏ ਸੀਗੇ ਤੇ ਅਸੀਂ ਆਏ ਸੀਗੇ ਧਾਰ ਕੱਢਣ ਜੀ। ਤੇ ਮੀਂਹ ਕਰਕੇ ਕੰਮ ਬਹੁਤ ਖਰਾਬ ਹੈ, ਡੰਗਰਾਂ ਥੱਲੇ ਗਿੱਲਾ ਹੋ ਜਾਂਦਾ ਜੀ। ਆ ਦੇਖੋ ਮੰਮੀ ਇਸ ਤਰ੍ਹਾਂ ਨਾ ਕੱਖ ਜੇ ਵੱਢ ਕੇ ਗੇਰ ਦਿੰਦੀ ਹੈ ਨਾ ਥੱਲੇ ਬੈਠਣੇ ਨੂੰ ਵੀ ਡੰਗਰ ਸੁੱਕੇ ਮਾ ਬੈਠੇ ਰਹੋਗੇ ਜੀ। ਤੇ ਮੀਂਹ ਕਰਕੇ ਦੇਖੋ ਛੱਤ ਵੀ ਕਿੰਨੀ ਜ਼ਿਆਦਾ ਖਰਾਬ ਹੋਈ ਵੀ ਹੈ ਜੀ, ਮੀਂਹ ਦਾ ਪਾਣੀ ਆ ਜਾਂਦਾ ਅੰਦਰ। ਵੈਸੇ ਤਾਂ ਉੱਪਰ ਤਰਪਾਲ ਤਰਪੂਲ ਪਾਈ ਵੀ ਹੈ ਜੀ, ਪਰ ਫਿਰ ਵੀ ਪਾਣੀ ਤਾਂ ਮਾੜਾ ਮੋਟਾ ਆ ਹੀ ਜਾਂਦਾ ਜੀ ਅੰਦਰ। ਤੇ ਉੱਧਰ ਬਣਾਇਆ ਜੀ ਡੰਗਰਾਂ ਵਾਲਾ, ਤੇ ਇੱਧਰ ਛੇਲੂ ਬੰਨੇ ਵੀ ਆ ਜੀ ਅੰਦਰ, ਛੇਲੂ ਔਰ ਬਲਦ ਅੰਦਰ ਬੰਨ੍ਹਦੇ ਜੀ ਤੇ ਗਾਏ ਨੂੰ ਬੰਨ੍ਹਦੇ ਜੀ ਇੱਧਰ। ਆਹ ਕਮਰਾ ਗਾਏ ਵਾਸਤੇ ਬਣਾਇਆ ਜੀ।
ਤੇ ਦੁੱਧੂ ਹੈਗਾ ਏ। ਮੰਮਾ, ਤੇ ਦੁੱਧੂ ਹੈਗਾ ਏ। ਆ ਮੈਂ ਵੀਡੀਓ ਦੇਖ, ਵੀਡੀਓ ਦੇਖ।
ਲਓ ਜੀ, ਤੇ ਮੰਮੀ ਲੱਗੇ ਜੀ ਧਾਰ ਕੱਢਣ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਦੇਖੋ ਜੀ, ਖੱਟੇ ਲੱਗੇ, ਯਾਨੀ ਇਹਨਾਂ ਨੂੰ ਖੱਟੇ ਵੀ ਕਹਿ ਦਿੰਦੇ ਆ, ਇੱਧਰ ਛੋਲੰਗ ਵੀ ਕਹਿੰਦੇ ਜੀ। ਇਹਨਾਂ ਦਾ ਬਣਦਾ ਜੀ ਅਚਾਰ। ਹਜੇ ਤਾਂ ਇਹ ਕੱਚੇ ਹੈ ਜੀ, ਗ੍ਰੀਨ ਗ੍ਰੀਨ ਕਲਰ ਦੇ। ਜਦੋਂ ਪੱਕ ਜਾਂਦੇ ਨਾ, ਫਿਰ ਐਨ ਬੜੇ ਬੜੇ ਹੋ ਜਾਂਦੇ, ਬੜੇ ਬੜੇ ਹੋ ਕੇ ਯੈਲੋ ਕਲਰ ਦੇ ਹੋ ਜਾਂਦੇ ਜੀ, ਪੀਲੇ ਪੀਲੇ ਜਿਹੇ ਹੋ ਜਾਂਦੇ ਐਨ ਪੱਕ ਕੇ। ਅਤੇ ਇਹਦੇ ਵਿੱਚ ਅਸੀਂ ਆਦਾ ਪਾ ਕੇ ਅਤੇ ਮ ਕਿਆ ਕਹਿੰਦੇ ਉਹ ਹਰੀ ਮਿਰਚ ਕੱਟ ਕੇ ਵਿੱਚ ਨਮਕ ਜਿਹਾ ਭਰ ਕੇ, ਹਰੀ ਮਿਰਚਾਂ ਦੇ ਬਲੈਕ ਨਮਕ ਔਰ ਕਿਆ ਕਹਿੰਦੇ ਇੱਕ ਦੂਸਰਾ ਜਿਸ ਤਰ੍ਹਾਂ ਕਾਲੀ ਮਿਰਚ ਪਾ ਕੇ ਐਨ ਮਿਰਚਾਂ ਦੇ ਵਿੱਚ ਭਰ ਕੇ ਨਾ ਉਹਨਾਂ ਨੂੰ ਅਚਾਰ ਦੇ ਵਿੱਚ ਗੇਰਦੇ, ਇੰਨਾ ਸਵਾਦ ਬਣਦਾ ਨਾ ਖੱਟਾ ਖੱਟਾ ਅਚਾਰ ਜੀ, ਬਹੁਤ ਟੇਸਟੀ ਬਣਦਾ ਜੀ। ਅਤੇ ਹਜੇ ਤਾਂ ਇਹ ਕੱਚੇ ਹੈ ਜੀ, ਇਹ ਥੋੜ੍ਹੇ ਜਿਹੇ ਮੈਨੂੰ ਲੱਗਦਾ ਪੱਕਦੇ ਹੁੰਦੇ ਜੀ ਜਾ ਕੇ, ਮੈਨੂੰ ਲੱਗਦਾ ਦਸਵੇਂ ਗਿਆਰ੍ਹਵੇਂ ਮਹੀਨੇ 'ਚ ਪੱਕੂਗੇ ਜੀ ਜਾ ਕੇ ਆਹ। ਅਤੇ ਫਿਰ ਪੱਕਣੇ ਤੋਂ ਬਾਅਦ ਮੰਮੀ ਪਾਉਂਦੇ ਹੁੰਦੇ ਜੀ ਇਹਨਾਂ ਦਾ ਅਚਾਰ। ਮੰਮੀ ਅਚਾਰ ਬਹੁਤ ਵਧੀਆ ਬਣਾਉਂਦੇ ਜੀ ਇਹਦਾ। ਅਤੇ ਆਹ ਦੇਖੋ ਜੀ, ਲੱਗਿਆ ਜੀ ਬੂਟਾ ਇਹਨਾਂ ਦਾ, ਇੰਨੇ ਭਰਿਆ ਪਿਆ ਜੀ ਆਹ। ਅਤੇ ਜਦੋਂ ਪੱਕੂਗਾ ਫਿਰ ਤੁਹਾਨੂੰ ਅਚਾਰ ਦੀ ਰੈਸਪੀ ਵੀ ਦਿਖਾਉਂਗੇ ਜੀ ਅਸੀਂ। ਅਤੇ ਹਜੇ ਤਾਂ ਕੱਚੇ ਹੈ ਜੀ ਇਹ।
ਬੋਲਾ ਬੋਲਾ ਬੋਲਾ।
ਅਤੇ ਉੱਧਰ ਸਾਡੀ ਸਿੰਮੂ ਨਹੀਂ ਟਿਕਦੀ ਜੀ। ਅਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਅਤੇ ਮੰਮੀ ਲੱਗੇ ਸੀਗੇ ਉੱਧਰ ਧਾਰ ਕੱਢਣ, ਅਤੇ ਮੰਮੀ ਕਹਿੰਦੇ ਆ ਜਾ ਵੀ ਤੂੰ ਚੱਲ ਮੇਰੇ ਨਾਲ, ਮੈਂ ਕਿਹਾ ਮੈਂ ਚੱਲਦੀ ਕੋਈ ਨਾ। ਅਤੇ ਅਸੀਂ ਕੰਮ ਕੁਮ ਨਿਬੇੜ ਆਏ ਸੀਗੇ ਜੀ ਉੱਧਰ, ਅਤੇ ਮੈਂ ਵੀ ਵਿਹਲੀ ਬੈਠੀ ਸੀਗੀ। ਮੈਂ ਕਿਹਾ ਮੰਮੀ ਚੱਲੋ ਘੁੰਮਣ ਚੱਲੀਏ, ਨਾਲੇ ਘੁੰਮ ਆਉਂਗੇ ਨਾਲੇ ਧਾਰ ਕੱਢ ਲਿਆਉਂਗੇ ਮੈਂ ਕਿਹਾ। ਅਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅਸੀਂ ਬੱਕਰੀਆਂ ਛੱਡਤੀਆਂ ਜੀ। ਅਸੀਂ ਕੱਲ੍ਹ ਵਾਲਾ ਹੀ ਬਲੌਗ ਲੱਗਿਆ ਜੀ ਕੰਟੀਨਿਊ ਕਰਨ, ਅਤੇ ਬੱਕਰੀਆਂ ਛੱਡਤੀਆਂ ਜੀ ਅਸੀਂ। ਅਤੇ ਉੱਧਰ ਮੰਮੀ ਵੀ ਚੱਲੇ ਜੀ ਗਾਏ ਨੂੰ ਲੈਣ ਲੈ ਗਏ ਚੁਗਣ ਵਾਸਤੇ ਜੀ। ਅਤੇ ਆਹ ਮਿਲੋ ਜੀ ਮੰਮੀ ਨਾਲ।
ਚੱਲੇ ਜੀ ਅਸੀਂ ਡੰਗਰ ਬੱਕਰੇ ਛੱਡ ਕੇ ਆਪਣੀ ਡਿਊਟੀ ਪਰ ਹੁਣ। ਬਾਕੀ ਮਿਲੂੰਗਾ ਫੇਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਹੁਣ ਡੰਗਰ ਬੱਕਰੇ ਚਾਰ ਲਿਆਈਏ ਜੀ ਅਸੀਂ, ਸਾਡੇ ਬੱਕਰੇ ਨੱਠ ਜਾਣੇ ਜੀ ਫੇਰ, ਬੱਕਰੇ ਦੌੜ ਜਾਂਦੇ ਆ ਜੀ ਉਰੇ ਪਰੇ ਨੂੰ, ਫਿਰ ਉਹਨਾਂ ਨੂੰ ਕਾਬੂ ਕਰਨਾ ਕਰਨਾ ਬੜਾ ਔਖਾ ਬੱਕਰੇ।
ਮੰਮੀ ਚੱਲੇ ਜੀ ਡੰਗਰ ਬੱਕਰੇ ਲੈ ਕੇ। ਤੇ
ਚਲੋ ਚਲੋ ਚਲੋ।
ਚਲੋ ਜੀ, ਹੁਣ ਮੰਮੀ ਵੀ ਚੱਲ ਕੇ ਡੰਗਰ ਬੱਕਰੇ ਲੈ ਕੇ। ਤੇ ਚੈੱਕ ਕਰੋ ਜੀ ਅੱਜ ਦਾ ਵਿਊ, ਬੱਦਲਵਾਈ ਹੋਈ ਵੀ ਹੈ, ਕਿੰਨਾ ਬੱਦਲ ਹੋਇਆ ਪਿਆ ਫੇਰ ਅੱਜ ਜੀ। ਤੇ ਸਾਡੀ ਸਿੰਮੂ ਵੀ ਦੇਖਦੀ ਹੈ ਕਿ ਮੈਂ ਵੀ ਜਾਣਾ ਸੀਗਾ ਨਾਨੀ ਨਾਲ। ਮੈਂ ਇਹਦੇ ਪਾਈ ਸੀਗੀ ਸਲਵਾਰ ਕਮੀਜ਼ ਵਾਲੀ ਡਰੈਸ, ਕਮੀਜ਼ ਪਾ ਲਿਆ, ਸਲਵਾਰ ਖੋਲਤੀ ਤੇ ਹੁਣ ਪਾ ਉਹਦੇ ਕਮੀਜ਼ ਨਾਲ ਨਿੱਕਰ ਪਾ ਕੇ ਘੁੰਮਣ ਲੱਗੀ ਹੈ ਜੀ ਆਹ।
ਨਾਨੀ ਨਾਨੀ ਆ ਸਕਤੀ ਹੋ ਦੀਦੀ, ਉਹ ਦੇਖ।
ਤੇ ਉਹ ਦੇਖੋ ਜੀ, ਮੰਮੀ ਜਾਂਦੀ ਹੈ ਜੀ ਬੱਕਰੀਆਂ ਨੂੰ ਲੈ ਕੇ। ਡੰਗਰ ਬੱਕਰੇ ਛੱਡ ਲਏ ਜੀ ਮੰਮੀ ਨੇ, ਤੇ ਹੁਣ ਉਹ ਚਲੇ ਗਏ ਜੀ ਮੰਮੀ ਬੱਕਰੀਆਂ ਬੁੱਕਰੀਆਂ ਲੈ ਕੇ ਜੀ।
ਤੇ ਬੱਕਰੀਆਂ ਵੀ ਲੱਗ ਗਈਆਂ ਚੁਗਣ ਜੀ ਐਨ ਕੱਖਾਂ ਮਾ।
ਉੱਪਰ ਦੇਖ ਨਾਨੀ ਏ, ਉੱਪਰ ਦੇਖ ਵੀਡੀਓ ਮੰਮਾ
ਹੂੰ।
ਹੋਰ।
ਜਾਂਦਾ।
ਹਾਂ, ਬਾਏ। ਬੱਕਰੇ ਚਾਰ ਲਿਆਵਾਂ ਮੈਂ, ਫਿਰ ਆਉਂਗੀ ਹਨਾ, ਫਿਰ ਤੈਨੂੰ ਲੈ ਕੇ ਜਾਊਂਗੀ। ਹਾਂ, ਫਿਰ ਤੈਨੂੰ ਲੈ ਕੇ ਜਾਊਂਗੀ। ਆ ਜਾ, ਮੈਂ ਦੂਰ ਜਾਣਾ ਉੱਥੇ।
ਕਿੱਥੇ?
ਉਹ ਉੱਥੇ ਜਾਣਾ, ਘਾਹ ਹੈ ਉੱਥੇ, ਮਾਊ ਹੁੰਦਾ ਉੱਥੇ।
ਕਿੱਥੇ?
ਉੱਥੇ ਘਾਹ ਵਿੱਚ ਮਾਊ ਹੁੰਦਾ ਹਨਾ।
ਇਹ ਪਾਣੀ ਉਹ ਸਾਫ਼ ਕੰਮ ਹੈ।
ਹਾਂ।
ਉਹ ਪਾਣੀ ਸਾਫ਼ ਕੰਮ ਹੈ।
ਅੱਛਾ, ਪਾਣੀ ਖਤਮ ਨਹੀਂ ਹੈ ਉੱਥੇ, ਘਾਹ ਹੈ ਬਹੁਤ, ਮਾਊ ਆਂਦਾ ਘਾਹ ਵਿੱਚ। ਹੁਣ ਤੂੰ ਮੰਮਾ ਕੋਲ ਰਹਿ, ਫਿਰ ਮੈਂ ਰੋਟੀ ਖਾਣਾ ਨਾ, ਫਿਰ ਲੈ ਕੇ ਜਾਊਂਗੀ ਤੈਨੂੰ ਹਨਾ।
ਅੱਛਾ।
ਫਿਰ ਲੈ ਕੇ ਹਾਂ, ਫਿਰ ਬੱਕਰੀਆਂ ਨਾਲ ਤੈਨੂੰ ਲੈ ਕੇ ਜਾਊਂਗੀ ਹਨਾ।
ਬੱਕਰੀ।
ਫਿਰ ਰੋਟੀ ਵੀ ਜਾਊਂਗੀ ਤੈਨੂੰ, ਚੀਜ਼ੀ ਦਵਾ ਕੇ ਲਿਆਉਂਗੀ ਰੋਟੀ ਬਣਾ ਕੇ ਨਾ।
ਹਮ।
ਗਾਂ ਚਾਰ ਲਵਾਂ, ਗਾਲਾਂ ਤੇ ਦੇਖ ਕੇ ਜਾਈ ਤੂੰ ਪਰੇ ਨੂੰ ਘਰਾਂ ਨੂੰ।
ਤੇ ਲੋ ਜੀ, ਮੰਮੀ ਤਾਂ ਚਲੇ ਗਏ ਜੀ ਡੰਗਰ ਬੱਕਰੀਆਂ ਲੈ ਕੇ।
ਉਹਦੇ ਬਾਅਦ ਬਣਾਉਂਗਾ ਨੰਦੀ ਕਫੇ ਬੰਦੀ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ ਜੀ ਸਾਡਾ ਬਲੌਗ ਦੇਖਣ ਲਈ ਬਹੁਤ ਬਹੁਤ। ਤੇ ਮਿਲੂੰਗੇ ਕਿਸੇ ਅਗਲੇ ਬਲੌਗ 'ਚ। Bye bye.